ਸਿਆਲਕੋਟ ਨਗਰ ਵਿੱਚ ਫਕੀਰ ਹਮਜ਼ਾ ਗੋਸ਼ ਰਹਿੰਦਾ ਸੀ, ਜਿਹੜਾ ਕਿ ਰਿੱਧੀਆਂ ਸਿੱਧੀਆਂ ਦਾ ਮਾਲਕ ਸੀ ਤੇ ਉਸ ਦੀ ਦੂਰ ਦੂਰ ਤੱਕ ਬੜੀ ਮਾਨਤਾ ਸੀ। ਪਰ ਇੱਕ ਦਿਨ ਅਜਿਹਾ ਕੀ ਹੋਇਆ ਕਿ ਫਕੀਰ ਹਮਜ਼ਾ ਗੋਸ਼ ਸਿਆਲਕੋਟ ਨਗਰ ਨੂੰ ਤਬਾਹ ਕਰਨ ਲਈ ਤਪੱਸਿਆ ਤੇ ਬੈਠ ਗਿਆ ਕਿ ਚਾਲੀ ਦਿਨ ਦੀ ਤਪੱਸਿਆ ਤੇ ਬੈਠ ਕੇ ਮੈਂ ਇਸ ਪੂਰੇ ਸਿਆਲਕੋਟ ਨਗਰ ਨੂੰ ਤਬਾਹ ਕਰ ਦੇਣਾ ਹੈ। ਜਿਸ ਦਾ ਕਾਰਨ ਇਹ ਸੀ ਕਿ ਸਿਆਲਕੋਟ ਨਗਰ ਦੇ ਇੱਕ ਪਰਿਵਾਰ ਦੇ ਘਰ ਔਲਾਦ ਨਹੀਂ ਹੁੰਦੀ ਸੀ ਤੇ ਉਹ ਪਰਿਵਾਰ ਫਰਿਆਦ ਲੈ ਕੇ ਫਕੀਰ ਹਮਜ਼ਾ ਗੋਸ਼ ਪਾਸ ਪਹੁੰਚਿਆ। ਤਾਂ ਫਕੀਰ ਹਮਜ਼ਾ ਗੋਸ਼ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਕਿ ਤੁਹਾਡੇ ਘਰੇ ਇੱਕ ਨਹੀਂ ਬਲਕਿ ਦੋ ਪੁੱਤਰ ਹੋਣਗੇ, ਜਿਨ੍ਹਾਂ ਵਿੱਚੋਂ ਇੱਕ ਤੁਸੀਂ ਰੱਖ ਲੈਣਾ ਹੈ ਤੇ ਦੂਸਰਾ ਮੈਨੂੰ ਦੇ ਦੇਣਾ ਹੈ। ਤਾਂ ਉਸ ਵੇਲੇ ਉਹ ਪਰਿਵਾਰ ਫਕੀਰ ਹਮਜ਼ਾ ਗੋਸ਼ ਨਾਲ ਸਹਿਮਤ ਹੋ ਗਿਆ। ਪਰ ਜਦੋਂ ਉਹਨਾਂ ਘਰੇ ਦੋ ਜੁੜਵਾ ਬੱਚੇ ਹੋਏ ਤਾਂ ਉਸ ਪਰਿਵਾਰ ਕੋਲੋਂ ਆਪਣਾ ਬੱਚਾ ਦੇਣ ਦੀ ਹਿੰਮਤ ਨਾ ਪਈ ਤੇ ਉਹਨਾਂ ਨੇ ਬੱਚਾ ਦੇਣ ਤੋਂ ਨਾ ਕਰ ਦਿੱਤੀ। ਤਾਂ ਕ੍ਰੋਧ ਵਿੱਚ ਆਇਆ ਉਹ ਫਕੀਰ ਚਾਲੀ ਦਿਨ ਦੀ ਤਪੱਸਿਆ ਤੇ ਬੈਠ ਗਿਆ ਕਿ ਚਾਲੀ ਦਿਨ ਦੇ ਅੰਦਰ ਅੰਦਰ ਮੈਂ ਇਸ ਝੂਠਿਆਂ ਦੇ ਨਗਰ ਨੂੰ ਤਬਾਹ ਹੀ ਕਰ ਦੇਣਾ ਹੈ। ਫਕੀਰ ਹਮਜ਼ਾ ਗੋਸ਼ ਤਪੱਸਿਆ ਲਈ ਇੱਕ ਹਨੇਰੇ ਵਾਲੇ ਗੁੰਬਦ ਵਿੱਚ ਬੈਠ ਗਿਆ, ਜਿੱਥੇ ਸੂਰਜ ਦੀ ਇੱਕ ਵੀ ਕਿਰਨ ਨਹੀਂ ਜਾਂਦੀ ਸੀ। ਫਕੀਰ ਨੂੰ ਕ੍ਰੋਧ ਵਿੱਚ ਆਇਆ ਦੇਖ ਕੇ ਸਿਆਲਕੋਟ ਨਗਰ ਦੇ ਸਾਰੇ ਲੋਕ ਬਹੁਤ ਡਰ ਗਏ ਤੇ ਡਰਦੇ ਮਾਰੇ ਤਰਾਹ ਤਰਾਹ ਕਰਨ ਲੱਗੇ। ਉਨੀ ਦਿਨੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੇ ਦੌਰਾਨ ਸਿਆਲਕੋਟ ਵਿਖੇ ਪਹੁੰਚ ਜਾਂਦੇ ਹਨ। ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਪਾ ਕੇ ਲੋਕਾਂ ਦੀ ਜਾਨ ਵਿੱਚ ਜਾਨ ਆਉਂਦੀ ਹੈ। ਸਿਆਲਕੋਟ ਨਗਰ ਦੇ ਸਾਰੇ ਲੋਕ ਗੁਰੂ ਜੀ ਤੋਂ ਰੱਖਿਆ ਦੀ ਭੀਖ ਮੰਗਣ ਲੱਗੇ ਕਿ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਫਕੀਰ ਹਮਜ਼ਾ ਗੋਸ਼ ਤੋਂ ਬਚਾ ਲਓ। ਤਾਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਉਸ ਫਕੀਰ ਦੇ ਕੋਲ ਭੇਜਿਆ ਕਿ ਜਾਓ ਉਸ ਨੂੰ ਬੁਲਾ ਕੇ ਲੈ ਕੇ ਆਓ। ਪਰ ਫਕੀਰ ਹਮਜ਼ਾ ਗੋਸ਼ ਦੇ ਚੇਲੇ ਭਾਈ ਮਰਦਾਨੇ ਨੂੰ ਉਸ ਦੇ ਕੋਲ ਜਾਣ ਹੀ ਨਹੀਂ ਦਿੰਦੇ। ਜਦੋਂ ਕੋਈ ਵੀ ਗੱਲ ਬਣਦੀ ਨਾ ਦੇਖੀ ਤਾਂ ਗੁਰੂ ਸਾਹਿਬ ਜੀ ਨੇ ਆਪਣੀ ਦ੍ਰਿਸ਼ਟੀ ਉਸ ਗੁੰਬਦ ਵੱਲ ਪਾਈ ਜਿਸ ਦੇ ਅੰਦਰ ਫਕੀਰ ਹਮਜ਼ਾ ਗੋਸ਼ ਬੈਠਾ ਹੋਇਆ ਸੀ। ਤਾਂ ਗੁੰਬਦ ਇੱਕਦਮ ਫਟ ਗਿਆ, ਜਿੱਥੇ ਅੱਜ ਵੀ ਬਹੁਤ ਵੱਡਾ ਮੋਰਾ ਹੈ। ਜਦੋਂ ਗੁੰਬਦ ਫਟਿਆ ਤਾਂ ਸੂਰਜ ਦੀ ਸਿੱਧੀ ਰੌਸ਼ਨੀ ਉਸ ਫਕੀਰ ਦੇ ਚਿਹਰੇ ਤੇ ਪਈ, ਜਿਸ ਨਾਲ ਉਸ ਫਕੀਰ ਦੀ ਭਗਤੀ ਭੰਗ ਹੋ ਗਈ ਤੇ ਉਹ ਬਾਹਰ ਆ ਗਿਆ।
ਤੇ ਆਣ ਕੇ ਗੁਰੂ ਸਾਹਿਬ ਜੀ ਨੂੰ ਆਖਦਾ ਹੈ ਕਿ ਤੁਸੀਂ ਸਾਡੀ ਤਪੱਸਿਆ ਭੰਗ ਕਿਉਂ ਕੀਤੀ? ਤਾਂ ਗੁਰੂ ਜੀ ਉਸ ਫਕੀਰ ਨੂੰ ਸਮਝਾਉਂਦੇ ਹਨ ਕਿ ਤੁਸੀਂ ਕਿਸੇ ਇੱਕ ਦੀ ਗਲਤੀ ਦੀ ਸਜ਼ਾ ਸਾਰੇ ਨਗਰ ਨੂੰ ਨਹੀਂ ਦੇ ਸਕਦੇ, ਕਿਉਂਕਿ ਇਸ ਨਗਰ ਵਿੱਚ ਕਈ ਚੰਗੇ ਲੋਕ ਵੀ ਰਹਿੰਦੇ ਹਨ। ਪਰ ਫਕੀਰ ਗੁਰੂ ਜੀ ਦੀ ਗੱਲ ਨਾਲ ਸਹਿਮਤ ਨਹੀਂ ਸੀ ਤੇ ਆਖਣ ਲੱਗਾ ਕਿ ਮੈਂ ਜਾਣਦਾ ਹਾਂ ਕਿ ਇਹ ਸਾਰਾ ਹੀ ਨਗਰ ਝੂਠਿਆਂ ਦਾ ਹੈ, ਪਰ ਜੇਕਰ ਤੁਸੀਂ ਕਹਿੰਦੇ ਹੋ ਕਿ ਇੱਥੇ ਸੱਚੇ ਲੋਕ ਵੀ ਹਨ ਤਾਂ ਤੁਹਾਨੂੰ ਸਾਬਿਤ ਕਰਨਾ ਪਵੇਗਾ। ਤਾਂ ਫਕੀਰ ਹਮਜ਼ਾ ਗੋਸ਼ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਉਂਦੇ ਹਨ ਤੇ ਭਾਈ ਮਰਦਾਨੇ ਦੇ ਹੱਥ ਵਿੱਚ ਦੋ ਆਨੇ ਦਿੰਦੇ ਹਨ ਤੇ ਆਖਦੇ ਹਨ ਕਿ ਜਾਓ ਭਾਈ ਨਗਰ ਵਿੱਚ ਜਾਓ ਤੇ ਇੱਕ ਆਨੇ ਦਾ ਸੱਚ ਖਰੀਦ ਕੇ ਲਿਆਓ ਤੇ ਇੱਕ ਆਨੇ ਦਾ ਝੂਠ ਖਰੀਦ ਕੇ ਲੈ ਕੇ ਆਓ। ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਮਰਦਾਨਾ ਨਗਰ ਦੇ ਅੰਦਰ ਚਲਾ ਜਾਂਦਾ ਹੈ ਤੇ ਲੋਕਾਂ ਨੂੰ ਪੁੱਛਦਾ ਹੈ ਕਿ ਝੂਠ ਜਾਂ ਸੱਚ ਕਿੱਥੋਂ ਮਿਲੇਗਾ? ਮੈਂ ਇੱਕ ਆਨੇ ਦਾ ਝੂਠ ਖਰੀਦਣਾ ਹੈ ਤੇ ਦੂਜੇ ਆਨੇ ਦਾ ਸੱਚ ਖਰੀਦਣਾ ਹੈ। ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਕਈ ਲੋਕ ਤਾਂ ਉਹਨਾਂ ਦਾ ਮਜ਼ਾਕ ਉਡਾਉਂਦੇ ਤੇ ਕਈ ਲੋਕ ਬੁਰਾ ਭਲਾ ਬੋਲਦੇ ਤੇ ਕਈ ਲੋਕ ਹੱਥ ਜੋੜ ਕੇ ਇਹ ਕਹਿ ਦਿੰਦੇ ਕਿ ਜਾ ਭਾਈ ਜਾ, ਅੱਗੇ ਜਾ, ਐਵੇਂ ਸਾਡਾ ਸਿਰ ਨਾ ਖਾ। ਤਾਂ ਅਖੀਰਕਾਰ ਭਾਈ ਮਰਦਾਨਾ ਮੂਲਾ ਖੱਤਰੀ ਦੀ ਦੁਕਾਨ ਤੇ ਪਹੁੰਚ ਜਾਂਦਾ ਹੈ। ਤਾਂ ਮੂਲਾ ਖੱਤਰੀ ਭਾਈ ਮਰਦਾਨੇ ਦੀ ਸਾਰੀ ਗੱਲ ਨੂੰ ਬੜੇ ਧਿਆਨ ਪੂਰਵਕ ਨਾਲ ਸੁਣਦਾ ਹੈ ਤੇ ਇੱਕ ਕਾਗਜ਼ ਤੇ ਲਿਖਦਾ ਹੈ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਤਾਂ ਭਾਈ ਮਰਦਾਨਾ ਉਹਨਾਂ ਕਾਗਜ਼ ਦੇ ਦੋ ਟੁਕੜਿਆਂ ਨੂੰ ਲੈ ਕੇ ਗੁਰੂ ਜੀ ਪਾਸ ਆ ਜਾਂਦਾ ਹੈ। ਤਾਂ ਗੁਰੂ ਸਾਹਿਬ ਜੀ ਉਸ ਕਾਗਜ਼ ਦੇ ਟੁਕੜਿਆਂ ਨੂੰ ਫਕੀਰ ਹਮਜ਼ਾ ਗੋਸ਼ ਨੂੰ ਦਿਖਾਉਂਦੇ ਹਨ ਕਿ ਦੇਖੋ, ਇਸ ਨਗਰ ਵਿੱਚ ਚੰਗੇ ਲੋਕ ਵੀ ਰਹਿੰਦੇ ਹਨ। ਤਾਂ ਇਹ ਦੇਖ ਕੇ ਫਕੀਰ ਹਮਜ਼ਾ ਗੋਸ਼ ਵੀ ਸ਼ਾਂਤ ਹੋ ਜਾਂਦਾ ਹੈ। ਹੁਣ ਮੂਲਾ ਖੱਤਰੀ ਗੁਰੂ ਜੀ ਦੇ ਦਰਸ਼ਨ ਪਾਉਣ ਵਾਸਤੇ ਭਾਈ ਮਰਦਾਨੇ ਦੇ ਪਿੱਛੇ ਪਿੱਛੇ ਆ ਜਾਂਦਾ ਹੈ ਕਿ ਉਹ ਕਿਹੜਾ ਮਹਾਪੁਰਸ਼ ਹੈ ਜਿਹੜਾ ਸੱਚ ਤੇ ਝੂਠ ਨੂੰ ਖਰੀਦਦਾ ਹੈ। ਮੂਲਾ ਖੱਤਰੀ ਗੁਰੂ ਜੀ ਦੇ ਦਰਸ਼ਨ ਪਾ ਕੇ ਨਿਹਾਲ ਹੋ ਜਾਂਦਾ ਹੈ ਤੇ ਉਹਨਾਂ ਦੇ ਉਪਦੇਸ਼ਾਂ ਤੋਂ ਇੰਨਾ ਪ੍ਰਭਾਵਿਤ ਹੁੰਦਾ ਹੈ ਕਿ ਉਸਨੇ ਕਈ ਦਿਨ ਤੱਕ ਗੁਰੂ ਜੀ ਦੀ ਸ਼ਰਨ ਵਿੱਚ ਰਹਿ ਕੇ ਸੱਚੇ ਦਿਲੋਂ ਉਹਨਾਂ ਦੀ ਸੇਵਾ ਬੰਦਗੀ ਕੀਤੀ ਤੇ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਗੁਰੂ ਜੀ ਦੀ ਆਗਿਆ ਲੈ ਕੇ ਆਪਣੇ ਘਰ ਨੂੰ ਵਾਪਸ ਪਰਤ ਜਾਂਦਾ ਹੈ ਤੇ ਗੁਰੂ ਸਾਹਿਬ ਜੀ ਆਪਣੀਆਂ ਉਦਾਸੀਆਂ ਜਾਰੀ ਰੱਖਦੇ ਕਿਤੇ ਅੱਗੇ ਨਿਕਲ ਜਾਂਦੇ ਹਨ।
ਉਦਾਸੀਆਂ ਦੌਰਾਨ ਗੁਰੂ ਨਾਨਕ ਪਾਤਸ਼ਾਹ ਕੁਝ ਸਮੇਂ ਬਾਅਦ ਫਿਰ ਤੋਂ ਸਿਆਲਕੋਟ ਨਗਰ ਵਿੱਚ ਪਹੁੰਚਦੇ ਹਨ ਤੇ ਸੋਚਦੇ ਹਨ ਕਿ ਜਾਂਦੇ ਜਾਂਦੇ ਮੂਲੇ ਨੂੰ ਵੀ ਮਿਲ ਕੇ ਜਾਂਦੇ ਹਾਂ। ਮੂਲੇ ਖੱਤਰੀ ਨੂੰ ਦੁਬਾਰਾ ਮਿਲਣ ਵਾਸਤੇ ਗੁਰੂ ਜੀ ਉਸ ਦੇ ਘਰ ਦਾ ਦਰਵਾਜ਼ਾ ਖੜਕਾਉਂਦੇ ਹਨ ਤੇ ਉੱਚੀ ਆਵਾਜ਼ ਲਗਾਉਂਦੇ ਹਨ ਕਿ ਮੂਲਾ ਜੀ ਘਰੇ ਹੋ? ਤਾਂ ਅੱਗਿਓਂ ਮੂਲੇ ਦੀ ਘਰਵਾਲੀ ਸੋਚਦੀ ਹੈ ਕਿ ਇਹ ਤਾਂ ਉਹੀ ਫਕੀਰ ਦੁਬਾਰਾ ਆ ਗਏ ਹਨ ਜਿਹੜੇ ਅੱਗੇ ਇਸ ਨੂੰ ਲੈ ਕੇ ਗਏ ਸਨ। ਤਾਂ ਮੂਲੇ ਦੀ ਪਤਨੀ ਮੂਲੇ ਨੂੰ ਪਾਥੀਆਂ ਵਾਲੇ ਢਾਰੇ ਵਿੱਚ ਲੁਕੋ ਦਿੰਦੀ ਹੈ ਤੇ ਅੰਦਰੋਂ ਆਵਾਜ਼ ਦਿੰਦੀ ਹੈ ਕਿ ਮੂਲਾ ਘਰੇ ਨਹੀਂ ਹੈ। ਤਾਂ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਮੂਲੇ ਨੂੰ ਤਿੰਨ ਵਾਰੀ ਆਵਾਜ਼ ਲਗਾਉਂਦੇ ਹਨ ਤੇ ਤਿੰਨੋਂ ਵਾਰ ਮੂਲੇ ਦੀ ਪਤਨੀ ਇਹੋ ਬੋਲਦੀ ਹੈ ਕਿ ਨਹੀਂ ਜੀ, ਮੂਲਾ ਇਸ ਵੇਲੇ ਘਰੇ ਨਹੀਂ ਹੈ। ਤਾਂ ਮੂਲੇ ਦੀ ਪਤਨੀ ਦੇ ਮੂੰਹੋਂ ਬਾਰ-ਬਾਰ ਇਹੋ ਗੱਲ ਸੁਣ ਕੇ ਗੁਰੂ ਜੀ ਨੇ ਬਚਨ ਬੋਲੇ ਕਿ ਠੀਕ ਹੈ ਭਾਈ, ਜੇਕਰ ਮੂਲਾ ਘਰੇ ਨਹੀਂ ਤਾਂ ਫਿਰ ਹੈ ਹੀ ਨਹੀਂ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਨਿਕਲਦਿਆਂ ਹੀ ਪਾਥੀਆਂ ਵਿੱਚੋਂ ਸੱਪ ਨਿਕਲਦਾ ਹੈ ਤੇ ਮੂਲੇ ਖੱਤਰੀ ਨੂੰ ਲੜ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਮੂਲੇ ਖੱਤਰੀ ਦਾ ਸਾਰਾ ਪਰਿਵਾਰ ਮੂਲੇ ਦੀ ਲਾਸ਼ ਨੂੰ ਗੁਰੂ ਜੀ ਪਾਸ ਲੈ ਕੇ ਪਹੁੰਚ ਜਾਂਦਾ ਹੈ ਤੇ ਗੁਰੂ ਜੀ ਸਾਹਮਣੇ ਬੇਨਤੀਆਂ ਕਰਦਾ ਹੈ ਕਿ ਮੂਲੇ ਖੱਤਰੀ ਨੂੰ ਜਿੰਦਾ ਕਰ ਦਿੱਤਾ ਜਾਵੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਦੇ ਹਨ ਕਿ ਹੁਣ ਤਾਂ ਇਸ ਦਾ ਕੁਝ ਨਹੀਂ ਹੋ ਸਕਦਾ, ਅਸੀਂ ਦਸਵੇਂ ਜਾਮੇ ਵਿੱਚ ਦੱਖਣ ਦੇਸ਼ ਵਿੱਚ ਇਸ ਦਾ ਉਧਾਰ ਕਰਾਂਗੇ। ਤੇ ਇਹ ਬਚਨ ਬੋਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਚਲੇ ਜਾਂਦੇ ਹਨ। ਜਿਸ ਤੋਂ ਬਾਅਦ ਮੁੱਲਾ ਖੱਤਰੀ ਚੁਰਾਸੀ ਭੋਗਦਾ ਹੋਇਆ ਕਈ ਸਾਲ ਭਟਕਦਾ ਹੈ ਤੇ ਦਸਵੇਂ ਜਾਮੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਰੂਪ ਵਿੱਚ ਆਪਣੀਆਂ ਫੌਜਾਂ ਤੇ ਬਹਾਦਰ ਸ਼ਾਹ ਦੇ ਨਾਲ ਨੰਦੇੜ ਸਾਹਿਬ ਵਿਖੇ ਪਹੁੰਚਦੇ ਹਨ। ਤਾਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਤੀਰ ਨਾਲ ਇੱਕ ਖਰਗੋਸ਼ ਦਾ ਸ਼ਿਕਾਰ ਕਰਦੇ ਨੇ। ਤਾਂ ਇਹ ਦੇਖ ਕੇ ਬਹਾਦਰ ਸ਼ਾਹ ਗੁਰੂ ਜੀ ਤੋਂ ਪੁੱਛਦਾ ਹੈ ਕਿ ਮਹਾਰਾਜ ਜੀ, ਤੁਸੀਂ ਇਸ ਮਾਸੂਮ ਖਰਗੋਸ਼ ਦਾ ਸ਼ਿਕਾਰ ਕਿਉਂ ਕੀਤਾ? ਤਾਂ ਉਸ ਮਰੇ ਹੋਏ ਖਰਗੋਸ਼ ਵਿੱਚੋਂ ਮੂਲੇ ਖੱਤਰੀ ਦੀ ਰੂਹ ਨਿਕਲਦੀ ਹੈ ਤੇ ਗੁਰੂ ਜੀ ਸਾਹਮਣੇ ਸੀਸ ਨਿਵਾ ਕੇ ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰਦੀ ਹੈ ਤੇ ਸਾਰਿਆਂ ਨੂੰ ਆਪਣੇ ਨਾਲ ਬੀਤੀ ਇਹ ਹੱਡ ਬੀਤੀ ਸੁਣਾਉਂਦੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਵਿੱਚ ਆਏ ਦਸਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੂਲੇ ਖੱਤਰੀ ਦਾ ਉਧਾਰ ਕਰਦੇ ਹਨ। ਗੁਰੂ ਪਿਆਰਿਓ, ਜਿਸ ਥਾਂ ਤੇ ਇਹ ਘਟਨਾ ਵਾਪਰੀ ਸੀ, ਉਸ ਥਾਂ ਤੇ ਅੱਜ ਗੁਰਦੁਆਰਾ ਸ਼੍ਰੀ ਸ਼ਿਕਾਰਗੰਜ ਸਾਹਿਬ ਸਥਿਤ ਹੈ। ਸਤਿਨਾਮ ਸ਼੍ਰੀ ਵਾਹਿਗੁਰੂ।